ਤਾਂ ਉਧਰ ਪਟਿਆਲਾ ਦੇ ਵਿੱਚ ਨਰਾਤੇ ਨੂੰ ਲੈ ਕੇ ਕਾਲੀ ਮਾਤਾ ਮੰਦਿਰ ਸਭ ਤੋਂ ਇਤਿਹਾਸਕ ਮੰਨਿਆ ਜਾਂਦਾ ਹੈ। ਜੇਕਰ ਗੱਲ ਕਰੀਏ ਤਾਂ ਐਤਵਾਰ ਦੇ ਦਿਨ ਪਹਿਲਾ ਨਰਾਤਾ ਹੈ, ਜਿਸ ਦੇ ਚੱਲਦੇ ਕਾਲੀ ਮਾਤਾ ਮੰਦਿਰ ਪਟਿਆਲਾ ਵਿਖੇ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਹੀਆਂ ਨੇ। ਔਰ ਦੇਖਦੇ ਹਾਂ ਇਹ ਖਾਸ ਰਿਪੋਰਟ।
ਜਦੋਂ ਮੰਦਿਰ ਦੇ ਪੁਜਾਰੀ ਉਹਨਾਂ ਕੋਲ ਪੁੱਛਦੇ ਨਵਰਾਤੇ ਕਿੰਨੀ ਤਰੀਕ ਤੋਂ ਸ਼ੁਰੂ ਹੋਏ ਤੇ ਕਿਹੜਾ ਨਵਰਾਤਾ ਪਹਿਲਾਂ? ਜੈ ਮਾਤਾ ਦੀ ਪੰਡਿਤ ਜੀ।
ਜੈ ਮਾਤਾ ਦੀ।
ਮਾਤਾ ਦੇ ਨਵਰਾਤੇ, ਕਿਹੜੀ ਮਾਤਾ ਦੇ ਨਵਰਾਤੇ, ਕਿੰਨਵਾਂ ਨਵਰਾਤਾ ਤੇ ਕਿੰਨੀ ਕੁ ਤਿਆਰੀ ਹੈ?
ਜੈ ਮਾਤਾ ਦੀ। 30 ਮਾਰਚ ਤੋਂ ਮਾਤਾ ਜੀ ਦੇ ਨਰਾਤੇ ਸ਼ੁਰੂ ਹੋ ਰਹੇ ਨੇ। ਜੋ ਪਹਿਲਾ ਨਰਾਤਾ ਹੈ ਉਹ 30 ਮਾਰਚ ਨੂੰ ਹੈ। ਪਹਿਲਾ ਨਰਾਤਾ ਮਾਤਾ ਸ਼ੈਲਪੁੱਤਰੀ ਦਾ ਨਰਾਤਾ ਹੁੰਦਾ ਹੈ। ਬੰਦੇ ਵਾਂਛਿਤ ਲਾਵਾਇਆ ਚੰਦਰ ਆਦਿਕ ਸ਼ੇਖਰਮ ਵਿਸ਼ਰੂਣ ਸੁੰਦਰਮ ਸ਼ੈਲਪੁੱਤਰਮ, जो माता हिमालय पर्वत के घर में माता शैलपुत्री के रूप में प्रकट हुई थी, उसका पहला नराता मनाया जाता है। और इस नराते में एक नराता कम हुआ है, जो दूसरा और तीसरा नराता है वो सोमवार को पड़ रहा है।
ਨਵਰਾਤੇ ਪੂਰੇ ਹੈ ਤੇ ਕਿੰਨੇ ਨਵਰਾਤੇ ਦੇ ਪੂਜਾ ਵਗੈਰਾ ਕਿਵੇਂ ਨੇ, ਮੰਦਿਰ ਖੁੱਲ੍ਹਣ ਦਾ ਟਾਈਮ ਕਿੰਨੇ ਵਜੇ ਦਾ?
ਸੁਬਾਹ ਦੇਖੋ 4 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਮੰਦਿਰ ਖੁੱਲ੍ਹਣ ਦਾ ਸਮਾਂ ਹੋਏਗਾ ਅਤੇ ਨਰਾਤਿਆਂ ਦੀ ਪੂਰੀਆਂ ਤਿਆਰੀਆਂ ਨੇ। ਤੁਸੀਂ ਦੇਖੋਗੇ ਕਿ ਮਾਤਾ ਦੇ ਮੰਦਿਰ ਨੂੰ ਬੜਾ ਸੁੰਦਰ ਸਜਾਇਆ ਗਿਆ। ਭਗਤਾਂ ਦੇ ਆਉਣ ਜਾਣ ਦੇ ਲਈ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਨੇ। ਮੰਦਿਰ ਕਮੇਟੀ ਵੱਲੋਂ ਅਤੇ ਮਾਨਯੋਗ DC ਵੱਲੋਂ ਮੰਦਿਰ ਦੇ ਵਿੱਚ ਹਰ ਇੱਕ ਪ੍ਰਕਾਰ ਦੀ ਸੁਵਿਧਾ ਅਤੇ ਸਿਕਿਉਰਿਟੀ ਵੱਲੋਂ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕੀਤਾ ਜਾਏਗਾ। ਹਾਂਜੀ।
ਕੀ ਕਹਿਣਾ ਚਾਹੁੰਦੇ ਆਮ ਲੋਕਾਂ ਲਈ ਇੰਤਜ਼ਾਮ ਕਿਵੇਂ ਦਾ, ਮਤਲਬ ਕਹਿਣਾ ਚਾਹੁੰਦਾ ਮੈਸੇਜ ਕੀ ਹੁੰਦੇ ਆ?
ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਸ਼ਰਧਾਲੂ ਲੱਖਾਂ ਦੀ ਗਿਣਤੀ ਵਿੱਚ ਮਾਤਾ ਕਾਲੀ ਮੰਦਿਰ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਆਉਂਦੇ ਨੇ, ਕਿ ਮੰਦਿਰ ਦੀ ਮਰਿਆਦਾ ਦੇ ਅਨੁਸਾਰ ਇੱਥੇ ਨਤਮਸਤਕ ਹੋਣ ਅਤੇ ਸ਼ਰਧਾਲੂ ਬੜੇ ਹੀ ਧੂਮਧਾਮ ਨਾਲ ਆ ਕੇ ਮਾਤਾ ਜੀ ਦੇ ਦਰਸ਼ਨ ਦੀਦਾਰ ਕਰਨ ਅਤੇ ਆਪਣੀ ਮਨੋਕਾਮਨਾ ਲੈ ਕੇ ਜੋ ਵੀ ਭਗਤ ਦਰਬਾਰ ਦੇ ਉੱਪਰ ਆਉਂਦਾ ਹੈ, ਉਹ ਮਾਤਾ ਅੱਗੇ ਬੇਨਤੀ ਕਰਕੇ ਆਪਦੀ ਮਨੋਕਾਮਨਾ ਪੂਰਨ।
ਤਾਂ ਹੁਣ ਸਾਡੇ ਜਿਹੜੇ ਮੰਦਿਰ ਸਿਕਿਉਰਿਟੀ ਦੇਖਦੇ ਸਾਰੇ ਮੰਦਿਰ, ਬਾਕੀ ਦਿਨ ਨਵਰਾਤੇ ਜਿਹੜੀ ਸਿਕਿਉਰਿਟੀ ਦੇ ਇੰਤਜ਼ਾਮ ਕਿਵੇਂ ਦਾ ਰਹਿੰਦਾ, ਉਹਨਾਂ ਤੋਂ ਪੁੱਛਦੇ ਆ, ਮੰਦਿਰ ਦੇ ਨਵਰਾਤੇ ਸ਼ੁਰੂ ਹੋ ਰਹੇ, ਕਿੰਨੀ ਕੁ ਸਿਕਿਉਰਿਟੀ ਇੰਤਜ਼ਾਮ ਹੈ, ਕਿੰਨੀ ਕੁ ਤਿਆਰੀ ਹੈ?
ਜੀ, ਜਿਵੇਂ ਕਿ ਜੀ ਆਪਾਂ ਨੂੰ ਪਤਾ ਜੀ ਨਵਰਾਤਰੇ ਸ਼ੁਰੂ ਹੋ ਰਹੇ ਨੇ 30 ਤਰੀਕ ਤੋਂ ਅਤੇ ਸਾਡੀ ਪੂਰੀ ਸਿਕਿਉਰਿਟੀ ਦਬਰਦਰ ਤਿਆਰ ਹੈ। ਅਤੇ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਕਿ ਵੀ ਕਿਸ ਟਾਈਪ ਦੇ ਇੰਤਜ਼ਾਮ ਨੇ ਸਰ ਸਾਡੇ। ਪਹਿਲੇ ਦੇਖੋ ਜੀ, ਦਰਸ਼ਨ ਸਭ ਦੇ ਖੁੱਲ੍ਹੇ ਦਰਸ਼ਨ ਹੋਣ, ਦੇਵੀ ਮਾਤਾ ਦੇ ਦਰਬਾਰ ਜਿਹੜੇ ਦੂਰੋਂ ਦੂਰੋਂ ਆ ਰਹੇ ਨੇ, ਕਿਸੇ ਨੂੰ ਦਿੱਕਤ ਕੋਈ ਪਰੇਸ਼ਾਨੀ ਨਾ ਆਏ, ਅਤੇ ਉਹਦੇ ਮੁਤਾਬਕ ਪ੍ਰੋਪਰਲੀ ਕਰਾਊਡ ਕੰਟਰੋਲ ਅਸੀਂ ਪ੍ਰੋਪਰ ਡਰਿਲਸ ਵਗੈਰਾ ਕਰਵਾ ਚੁੱਕੇ ਹਾਂ। ਸਾਰੇ ਗਾਰਡਸ ਵਗੈਰਾ ਪ੍ਰੋਪਰਲੀ ਟ੍ਰੇਨਡ ਨੇ ਇਸ ਚੀਜ਼ ਲਈ ਕਿ ਤਾਂ ਕਿ ਉਹਨਾਂ ਨੂੰ ਹਰੇਕ ਸ਼ਰਧਾਲੂ ਨੂੰ ਖੁੱਲ੍ਹੇ ਦਰਸ਼ਨ ਹੋਣ, ਤਾਂ ਕਿ ਜੋ ਵੀ ਮਨੋਕਾਮਨਾ ਲੈ ਕੇ ਬੰਦਾ ਆ ਰਿਹਾ ਉਹਦੇ ਪੂਰੀ ਮਨੋਕਾਮਨਾ ਪੂਰੀਆਂ ਹੋਣ ਅਤੇ ਉਹਦੇ ਮੁਤਾਬਕ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਏ। ਹਰੇਕ ਗਾਰਡਸ ਪ੍ਰੋਪਰਲੀ ਹਰੇਕ ਲੋਕੇਸ਼ਨ 'ਤੇ, ਹਰੇਕ ਪੁਆਇੰਟ 'ਤੇ ਮੰਦਿਰ ਦੇ, ਹਰੇਕ ਮੰਦਿਰ ਦੇ ਵਿੱਚ ਗਾਰਡ ਸਾਡੇ ਖੜ੍ਹੇ ਹੋਏ ਨੇ ਅਤੇ ਉਹਦੇ ਮੁਤਾਬਕ ਤਾਂ ਕਿ ਕਿਸੇ ਨੂੰ ਕੋਈ, ਦੇਖੋ ਦੂਰ ਦੂਰ ਤੋਂ ਲੋਕੀ ਸੰਗਤ ਆਉਂਦੀ, ਕੋਈ ਫਸਟ ਟਾਈਮ ਆ ਰਿਹਾ ਅਤੇ ਉਹਨਾਂ ਨੂੰ ਗਾਈਡ ਵੀ ਕਰ ਰਹੇ ਹਾਂ, ਅਵੇਅਰਨੈਸ ਵੀ ਦਿੱਤੀ ਜਾ ਰਹੀ ਹੈ ਅਤੇ ਹਰੇਕ ਲੋਕੇਸ਼ਨ 'ਤੇ ਮੈਗਾਫੋਨਸ ਵਗੈਰਾ ਵੀ ਗਾਰਡ ਨੂੰ ਦਿੱਤੇ ਹੋਏ ਨੇ ਤਾਂ ਕਿ ਇੱਕ ਅਪਡੇਟ ਕਰਦੇ ਰਹਿਣ, ਤਾਂ ਕਿ ਦੇਖੋ ਬਹੁਤ ਜ਼ਿਆਦਾ ਕਰਾਊਡ ਹੁੰਦਾ ਹੈ, ਤਾਂ ਕਿ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਏ। ਅਨਾਉਂਸਮੈਂਟਸ ਵਗੈਰਾ ਕਰਾਈ ਜਾ ਰਹੀਆਂ ਨੇ ਤਾਂ ਕਿ ਇੱਕ ਕਰਾਊਡ ਕੰਟਰੋਲ ਨੂੰ ਵੀ ਰੋਕਿਆ ਜਾਏ, ਕੰਟਰੋਲ ਕੀਤਾ ਜਾਏ। ਸੈਕਿੰਡਲੀ, ਪਿਕ ਪਾਕਟਰਸ ਦਾ ਜਿਹੜਾ ਖਾਸ ਕਰਕੇ ਹੁੰਦਾ ਹੈ, ਉਸ ਟਾਈਪ ਦੇ ਇੱਕ ਅਪਡੇਟਸ ਦਿੱਤੇ ਜਾਣਗੇ ਤਾਂ ਕਿ ਹਰੇਕ ਬੰਦਾ ਆਪਣੀ ਜੇਬ ਕਤਰਿਆਂ ਤੋਂ ਸਾਵਧਾਨ ਰਹੇ। ਇਸ ਚੀਜ਼ਾਂ ਦੇ ਬਹੁਤ ਸਾਰਾ ਅਸੀਂ ਖਾਸ ਕਰਕੇ ਧਿਆਨ ਰੱਖ ਰਹੇ ਹਾਂ ਜੀ।
ਜੇ ਮੰਨਿਆ ਹੋਇਆ ਮੰਦਿਰ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਪਾਰਕਿੰਗ ਦੀ ਹੁੰਦੀ ਹੈ ਨਵਰਾਤਰੇ ਦੇ ਵਿੱਚ, ਪਾਰਕਿੰਗ ਦੇ ਨਾਲ ਜਾਂ ਆਉਣ ਜਾਣ ਦੇ ਰਸਤੇ ਦੀ ਦਿੱਕਤ ਹੁੰਦੀ ਆ, ਉਸ ਤੋਂ ਦੇਖ ਕੇ ਕਿਵੇਂ ਤਿਆਰੀ ਹੈ?
ਜੀ, ਜਿਵੇਂ ਕਿ ਸਰ ਦੇਖੋ ਜੀ, ਉਰੇ ਕਾਫੀ ਅੱਛੀ ਪਾਰਕਿੰਗ ਹੈਗੀ, ਕਾਫੀ ਖੁੱਲ੍ਹੇ ਪ੍ਰੋਪਰ ਅਰੇਂਜਮੈਂਟਸ ਨੇ। ਨਾਲ ਐਡੀਸ਼ਨਲ ਖਾਸ ਕਰਕੇ ਨਵਰਾਤਰਿਆਂ ਦੇ ਵਿੱਚ ਨੀਅਰ ਬਾਏ ਜੋ ਹੋਰ ਵੀ ਜੋ ਲੋਕੇਸ਼ਨਸ ਨੇ, ਉੱਥੇ ਵੀ ਇੱਕ ਸਪੈਸ਼ਲ ਪਾਰਕਿੰਗਸ ਦਾ ਇੰਤਜ਼ਾਮ ਹੋਇਆ ਪਿਆ। ਟ੍ਰੈਫਿਕ ਪੁਲਿਸ ਵਗੈਰਾ ਨੇ, ਮੈਨੇਜਮੈਂਟ ਨੇ ਕਾਲੀ ਮਾਤਾ ਮੰਦਿਰ ਦੇ, ਉਹਨਾਂ ਨੇ ਕਰਵਾਇਆ ਹੋਇਆ ਹੈ ਅਤੇ ਕੋਈ I think ਕਿਸੇ ਵੀ ਟਾਈਪ ਦੀ ਇਸ ਟਾਈਮ ਦਿੱਕਤ ਪਰੇਸ਼ਾਨੀ ਨਹੀਂ ਆਏਗੀ, ਕਿਉਂਕਿ ਕਾਫੀ ਅੱਛੇ ਤਰੀਕੇ ਨਾਲ ਅਰੇਂਜਮੈਂਟਸ ਹੋਈਆਂ ਪਈਆਂ ਨੇ।
ਕਿੰਨੇ ਕੁ ਸਿਕਿਉਰਿਟੀ ਗਾਰਡ ਹੋਏ ਇਸ ਨਵਰਾਤਰੇ ਵਿੱਚ ਤੇ ਕਿੰਨੀ ਕੁ ਹੋਰ ਤਿਆਰੀ ਹੋਊਗੀ, ਖਾਸ ਕੀ ਹੋਊਗਾ?
ਜੀ, ਲਗਭਗ ਇੱਕ ਆਪਣਾ ਨਵਰਾਤਰਿਆਂ ਦੇ ਵਿੱਚ ਐਜ਼ ਐਨ ਅਪਰੋਕਸੀਮੇਟਲੀ 100 125 ਦੇ ਆਸ-ਪਾਸ ਗਾਰਡਸ ਵਗੈਰਾ ਹੁੰਦੇ ਨੇ ਜੀ ਸਾਡੇ। ਸਾਰੀ ਲੋਕੇਸ਼ਨਸ ਕਵਰ ਕੀਤੀਆਂ ਜਾਂਦੀਆਂ ਨੇ। ਅਤੇ ਇੰਤਜ਼ਾਮ ਦੀ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਸਰ, ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਾ ਜੀ, ਪ੍ਰੋਪਰ ਸਾਰੇ ਹਰੇਕ ਗਾਰਡ ਸਾਡੇ ਪ੍ਰੋਪਰ ਟ੍ਰੇਨਡ ਗਾਰਡਸ ਨੇ। ਹਰੇਕ ਗਾਰਡ ਨੂੰ ਪ੍ਰੋਪਰਲੀ ਇਹਨਾਂ ਚੀਜ਼ਾਂ ਦੀ ਟ੍ਰੇਨਿੰਗਸ ਵਗੈਰਾ ਦਿੱਤੀਆਂ ਜਾਂਦੀਆਂ ਨੇ ਕਿ ਤਾਂ ਕਿ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਆਏ। ਔਰ ਸਾਡਾ ਦੇਵੀ ਮਾਤਾ ਦੀ ਕਿਰਪਾ ਦੇ ਨਾਲ ਲਗਭਗ 4 ਸਾਲ ਦਾ ਐਕਸਪੀਰੀਅੰਸ ਸਾਨੂੰ ਕੰਟੀਨਿਊਸਲੀ ਹੋ ਚੁੱਕਾ ਹੈ। ਅਗਰ ਆਪਾਂ ਓਵਰਆਲ ਗੱਲ ਕਰੀਏ, ਉਸ ਉਰੇ ਦੇਵੀ ਮਾਤਾ ਦੇ ਮੰਦਿਰ ਦੇ ਵਿੱਚ ਲਗਭਗ 7-8 ਸਾਲ ਦਾ ਸਾਡੇ ਕੋਲ ਐਕਸਪੀਰੀਅੰਸ ਹੈ ਜੀ। ਸੋ I think ਅਸੀਂ ਕਾਫੀ ਅੱਛੇ ਤਰੀਕੇ ਨਾਲ ਅਸੀਂ ਮੈਨੇਜ ਕਰਾਂਗੇ ਤਾਂ ਕਿ ਕਿਸੇ ਨੂੰ ਵੀ ਕਿਸੇ ਟਾਈਪ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ ਸਭ ਤੋਂ।
ਉਹਨਾਂ ਨੂੰ ਮੰਦਿਰ ਦੇ ਬਾਹਰੋਂ ਤਸਵੀਰਾਂ ਦਿਖਾਉਣ ਲੱਗੇ ਜਿਹੜੇ ਨਵਰਾਤਿਆਂ ਨੂੰ ਲੈ ਕੇ ਮੰਦਿਰ ਦੀ ਤਿਆਰੀ ਕੀਤੀ ਰਹੀ। ਜਿਵੇਂ ਤੁਹਾਨੂੰ ਪਹਿਲਾਂ ਦਿਖਾਓ ਜਿਹੜੀ ਤਸਵੀਰਾਂ ਦੇ ਵਿੱਚ ਮੰਦਿਰ ਦੀ ਡੈਕੋਰੇਸ਼ਨ ਕੀਤੀ ਗਈ ਹੈ, ਫੁੱਲਾਂ ਵੱਲੋਂ ਜਿਹੜੀ ਡੈਕੋਰੇਸ਼ਨ ਸਮਾਨ ਲਾਇਆ ਜਾ ਰਿਹਾ ਤੇ ਤੁਹਾਨੂੰ ਤਸਵੀਰਾਂ ਹੋ ਰਹੀ ਹੈ। ਪੰਜਾਬ ਪੁਲਿਸ ਵੱਲੋਂ ਵੀ ਪੂਰੇ ਇੰਤਜ਼ਾਮਾਂ ਦੇ ਪੈਰਾਮਿਲਟਰੀ ਫੋਰਸ ਵੀ ਲਾਈ ਗਈ ਹੈ। ਤੇ ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਲੋਕਾਂ ਦੀ ਆਉਣ ਲੋਕ ਜਿਹੜੇ ਆਉਂਦੇ ਉਹਦੇ ਛਾਂ ਵਾਸਤੇ ਛਾਂ ਟੈਂਟ ਲਾਏ ਗਏ। ਤੇ ਪਟਿਆਲੇ ਤੋਂ ANB ਲਈ ਕਿਸ਼।